ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਵਰਤਮਾਨ 'ਚ ਜੀਣਾ ਪਏਗਾ। ਸਾਡੇ ਮਨ 'ਚ ਭੂਤਕਾਲ ਦੀਆਂ ਚਿੰਤਾ ਹੈ, ਚਿੰਤਾ ਚਿਖਾ ਦੇ ਬਰਾਬਰ ਹੈ, ਜਾਂ ਭਵਿੱਖ ਦੀਆਂ ਯਾਦਾਂ ਚੱਲ ਰਹੀਆਂ ਹਨ। ਠੀਕ ਹੈ, ਇਹ ਆਂਡਾ ਫੁੱਟ ਜਾਣਾ ਹੈ, ਤੇਰਾ ਭਾਂਡਾ ਫੁੱਟ ਜਾਣਾ ਹੈ। ਸਭ ਬਾਹਰੋਂ ਘਰ ਨੂੰ ਆਉਣਾ ਪਏਗਾ। ਜਦੋਂ ਇੱਥੇ ਅਵਸਰ ਆਏ ਹਨ, ਭਗਤ ਜੀ ਕਹਿੰਦੇ ਉੱਥੇ ਕਿਉਂ ਜਾਈਏ, ਖੁੱਲ੍ਹਾ ਦਰਬਾਰ ਜਦੋਂ ਇੱਥੇ ਹੀ ਲੱਗਾ ਹੈ, ਜਦੋਂ ਅੰਦਰ ਹੀ ਖਜ਼ਾਨੇ ਹਨ। ਬਾਹਰ ਨੇ ਭੀਤਰ 'ਚ ਜੁੜਨਾ ਹੈ, ਅੰਦਰ ਨੇ ਬਾਹਰ ਨਾਲ ਜੁੜਨਾ ਹੈ। ਜੋਗੀ ਬਣਨਾ ਪਏਗਾ, ਜੋਗੀ ਜੁੜੇ ਦਾ ਨਾਂ ਹੈ। ਜੇ ਅਸੀਂ ਕੱਪੜੇ ਰੰਗਾਉਣ ਤੋਂ ਡਰਦੇ ਹਾਂ, ਮਨ ਕਿਵੇਂ ਰੰਗਾਵਾਂਗੇ? ਸੋ ਇੱਕ ਘੱਟ ਚੁਰਾਸੀ ਲੱਖ ਜੂਨ ਸਾਨੂੰ ਪਰਮੇਸ਼ਰ ਨੇ ਬੰਦਿਆਂ ਨੂੰ ਸਮਝਾਉਣ ਲਈ ਬਣਾਈ ਹੈ। ਉਹਦੀ ਵਿਵੇਕ ਬੁੱਧ ਹੈ। ਅੱਛਾ, ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ, ਜਦੋਂ ਇਹ ਪਤਾ ਲੱਗ ਗਿਆ ਜੀਵਨ ਬਾਜੀ ਜਿੱਤ ਜਾਂਗੇ। ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੇ ਵਿੱਟੋਂ, ਰਹੇ ਲੋਕ ਵਿਲਾਏ। ਐਸਾ ਸਤਿਗੁਰ ਜੇ ਮਿਲੈ, ਤਿਸਨੋ ਸਿਰ ਸੌਂਪੀਐ ਵਿੱਚੋਂ ਆਪ ਜਾਏ। ਜਿਸਦਾ ਜਿਉ ਤਿਸ ਮਿਲ ਰਹੈ, ਹਰ ਵਸੈ ਮਨ ਆਏ। ਹਰ ਆਪ ਅਮੁੱਲਕ ਹੈ, ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ। ਜਿਸਦਾ ਜਿਉ ਤਿਸ ਮਿਲ ਰਹੈ, ਹਰ ਵਸੈ ਮਨ ਆਏ। ਹਰ ਆਪ ਅਮੁੱਲਕ ਹੈ, ਭਾਗ ਤਿਨੈ ਕੈ ਨਾਨਕਾ, ਜਿਨ ਹਰ ਪੱਲੇ ਪਾਏ। ਭਾਂਡਾ ਬਣਾਉਣਾ ਪਏਗਾ। ਅੱਛਾ, ਸਭ ਤੋਂ ਵੱਡਾ ਹਥਿਆਰ ਹੈ ਸ਼ਬਦ। ਸੋ ਸ਼ਬਦਾਂ ਦੀ ਸੰਗਤ ਕਰਨੀ ਪਏਗੀ। ਸ਼ਬਦ ਹੀ ਗੁਰੂ ਹੈ। ਸੋ ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ ਚੋਂ ਮਿਲੇਗਾ। ਇੱਕ ਇੱਕ ਕਦਮ ਸੋਚ ਕੇ ਰੱਖਣਾ ਪਏਗਾ। ਇਹ ਮਹਾਂਪੁਰਸ਼, ਇਹ ਜੋ ਰਾਜੇ ਹਨ, ਇਹ ਕੰਨਾਂ ਦੇ ਕੱਚੇ ਹੁੰਦੇ ਹਨ। ਤਾਕਤ ਹੁੰਦੀ ਹੱਥ 'ਚ, ਠੀਕ ਹੈ, ਤਾਕਤ ਕਰਕੇ ਅਗਲੇ ਨੂੰ ਵਰਤਦੇ ਹਨ। ਠੀਕ ਹੈ। ਸੋ ਅੱਖੀਂ ਵੇਖਣਾ ਪਏਗਾ, ਪਰਖਣਾ ਪਏਗਾ। ਵਣਜਾਰਾ ਉਹ ਹੈ ਜੋ ਵੇਖ ਕੇ ਅਸੀਂ ਸੋਨੇ ਹੀ ਸੀ, ਆਜੋ ਆਜੋ ਸੋਨਾ ਬਣਾਉਂਦੇ ਹਾਂ। ਨਹੀਂ, ਸੋਨਾ ਸੀ ਨਹੀਂ, ਸਾਨੂੰ ਪੜ੍ਹਾਇਆ ਗਿਆ। ਇੱਕ ਬੱਕਰੀ ਨੂੰ ਕਹਿੰਦੇ ਕੁੱਤਾ ਹੈ, ਸਾਰਿਆਂ ਨੇ ਕਹਿ ਤਾ ਇਹ ਕੁੱਤਾ ਹੈ, ਕਿੱਥੋਂ ਕੁੱਤਾ ਲਿਆਂਦਾ, ਕਿੰਨੇ ਦਾ ਲਿਆਂਦਾ। ਸੋ ਅਗਲਾ ਸੋਚਣ ਲੱਗ ਪੈਂਦਾ ਹੈ। ਸੋ ਆਪਣੇ ਆਪ 'ਤੇ ਵਿਸ਼ਵਾਸ ਕਰਨਾ ਪਏਗਾ, ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ। ਸੋ ਲੋਕਾਂ ਦੇ ਦੁੱਖਾਂ ਤੋਂ ਅਸੀਂ ਦੁਖੀ ਹੋਈਏ ਉਹ ਤਾਂ ਠੀਕ ਹੈ, ਲੋਕਾਂ ਦੇ ਸੁੱਖਾਂ ਤੋਂ ਦੁਖੀ ਹੁੰਦੇ ਹਾਂ। ਸੋ ਦੁੱਖ ਦਾ ਇਲਾਜ ਕਰਨਾ ਪਏਗਾ। ਦੁੱਖ ਦਾਰੂ ਹੈ। ਕੀ ਪ੍ਰਾਪਤ ਕਰਨਾ ਹੈ ਦੇਹੀ 'ਚੋਂ ਹੀ ਮਿਲੇਗਾ ਜੀ ਪਿਆਰੇ। ਜੋਗੀ ਬਣਨਾ ਪਏਗਾ, ਜੁੜੇ ਹੋਏ ਦਾ ਨਾਮ ਜੋਗੀ ਹੈ। ਸੋ ਕਹਿੰਦੇ ਪੱਚੀ ਰੁਪਏ ਘੰਟਾ ਗ੍ਰੰਥੀ ਦੀ ਤਨਖਾਹ, ਰਾਜ ਕਰੇਗਾ ਖਾਲਸਾ। ਠੀਕ ਹੈ। ਕਹਿੰਦੇ ਜ਼ਿਆਦਾ ਹੀ ਨਾ ਮੱਤ ਮਾਰੀ ਜਾਂਦੀ ਜ਼ਿਆਦਾ ਮਾਇਆ ਨਾਲ। ਠੀਕ ਹੈ, ਚਲੋ ਚੰਮਦੀਆਂ ਚਲਾ ਲਓ, ਬਾਦਲ ਨੇ ਵੀ ਚਲਾ ਲਈਆਂ ਨਾ, ਚਲਾ ਲਓ, ਠੀਕ ਹੈ। ਇਹ ਬੱਦਲ ਦੀ ਛਾਂ, ਰੁੱਖ ਦੀ ਛਾਂ ਥੋੜ੍ਹੇ ਚਿਰ ਹੈ, ਰਾਜ ਤੇਰਾ ਇਹ ਗਠਰੀ ਖੁੱਲ੍ਹ ਜਾਣੀ ਹੈ। ਲੋਕ ਸਿਆਣੇ ਹਨ, ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ, ਆਖਰ ਸੱਚ ਦੀ ਜਿੱਤ ਹੋਏਗੀ। ਸੱਚ ਹੀ ਖਸਮ ਹੈ ਸਭ ਦਾ, ਸੱਚ ਦਾ ਪੱਲਾ ਫੜਨਾ ਪਏਗਾ ਜੀ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਦੀ ਵਿਆਖਿਆ ਹੈ, ਇੱਕ ਦੀ ਚਰਚਾ ਹੈ। ਸੋ ਇੱਕ ਕੀ ਹੈ? ਇੱਕ ਹੈ ਪਰਮੇਸ਼ਰ ਦੀ ਬੁਝਾਰਤ ਬੁੱਝਣੀ ਪਏਗੀ। ਕਹਾਣੀ ਕਿਤੇ ਕਹੀ ਨਹੀਂ ਹੁੰਦੀ, ਸਾਡੇ ਸਮਝਾਉਣ ਲਈ ਬੋਲਿਆ ਜਾਂਦਾ ਹੈ। ਬਾਣੀਆਂ ਬਹਾਣੀ ਇਹ ਕਥਾ ਕਹਾਣੀਆਂ ਬਾਣੀਆਂ ਪੁੱਤ ਸਪੁੱਤ ਕਰਨਗੇ। ਅੱਛਾ, ਲਾਇਕ ਪੁੱਤਰ ਬਣਨਾ ਪਏਗਾ। ਸੋ ਪਿਤਾ ਲਾਇਕ ਪੁੱਤਰ ਤੋਂ ਕੀ ਲੁਕਾਏਗਾ? ਨਹੀਂ, ਕੁਛ ਵੀ ਨਹੀਂ ਲੁਕਾਏਗਾ। ਸੋ ਇਹ ਤ੍ਰਿਸ਼ਨਾ ਭਰਮ ਦੇ ਆਂਡੇ ਚ ਹਾਂ ਸੀ, ਵਿੱਚ ਹੀ ਸੀ ਚੁੰਝ, ਖੰਭ, ਅੱਖਾਂ, ਲੱਤਾਂ, ਸਭ ਕੁਛ ਆਂਡੇ ਦੇ ਵਿੱਚ ਹੀ ਸੀ। ਅਸੀਂ ਭਰਮ ਚ ਆ ਗਏ। ਬੱਚੇ ਦੀ ਖੁਰਾਕ ਵੀ ਵਿੱਚ ਸੀ। ਸਭ ਤੋਂ ਵੱਡਾ ਹੈ ਸਾਨੂੰ ਭਰਮ।
ਰੱਸੀ ਪਈ ਸੀ, ਅੰਧੇਰੇ ਕਰਕੇ ਸਾਨੂੰ ਸੱਪ ਦਿਸਣ ਲੱਗ ਪਿਆ। ਝਾੜੀ ਸੀ, ਭੂਤ ਦਿਸਣ ਲੱਗ ਪਿਆ। ਅੱਛਾ, ਇੱਕ ਰਾਜਾ ਯੁੱਧ ਤੇ ਗਿਆ। ਕਹਿੰਦਾ ਕਿੱਥੇ ਚੱਲਾ? ਕਹਿੰਦਾ ਮੈਂ ਯੁੱਧ ਕਰਨ ਚੱਲਾ ਹਾਂ, ਯੁੱਧ ਜਿੱਤ ਕੇ ਆਪਣੇ ਰਾਜ 'ਚ ਮਿਲਾਵਾਂਗਾ। ਅੱਛਾ, ਫਿਰ ਇਹ ਤੋਂ ਬਾਅਦ ਕੀ ਕਰੇਗਾ? ਫਿਰ ਹੋਰ ਪਾਸੇ ਜਾਵਾਂਗਾ, ਵਿਰੋਧੀਆਂ ਨੂੰ ਹਾਰ ਕੇ ਫਿਰ ਉੱਥੇ ਕਬਜ਼ਾ ਕਰਾਂਗਾ। ਅੱਛਾ, ਫਿਰ ਹੋਰ ਪਾਸੇ, ਫਿਰ ਹੋਰ ਪਾਸੇ। ਅੱਛਾ, ਆਖਰ ਜਿੱਤ ਕੇ ਕੀ ਕਰੇਗਾ? ਸਾਰੇ ਸੰਸਾਰ 'ਚ ਸਿਕੰਦਰ ਵਰਗੇ ਨੇ। ਫਿਰ ਮੈਂ ਬਹਿ ਕੇ ਮਾਲਾ ਫੇਰਾਂਗਾ। ਠੀਕ ਹੈ, ਤਸਵੀ ਨਹੀਂ ਪਿਆਰੇ, ਇੰਨਾ ਨਦੀਆਂ ਖੂਨ ਦੀਆਂ ਵਹਾ ਕੇ ਫਿਰ ਤੂੰ ਮਾਲਾ ਫੇਰੇਗਾ, ਫਿਰ ਰਾਮ ਰਾਮ ਅੱਲਾ ਅੱਲਾ ਕਰੇਗਾ। ਅੱਗੇ ਤੇਰੇ ਕੋਲ ਕੋਈ ਕਮੀ ਹੈ? ਨਹੀਂ। ਸੋ ਰਾਜੇ ਨੇ ਜਿੱਤ ਪ੍ਰਾਪਤ ਕੀਤੀ, ਆਪਣੀਆਂ ਰਾਣੀਆਂ ਨੂੰ ਚਿੱਠੀ ਲਿਖੀ, ਮੈਂ ਖੁਸ਼ ਹਾਂ, ਜੋ ਤੁਸੀਂ ਚਾਹੁੰਦੇ ਹੋ ਮੈਂ ਤੁਹਾਡੇ ਲਈ ਲਿਆਵਾਂਗਾ। ਇੱਕ ਰਾਣੀ ਨੇ ਨੌ ਲੱਖਾ ਹਾਰ ਦੀ ਮੰਗ ਕੀਤੀ, ਲਿਖ ਕੇ ਭੇਜਿਆ। ਇੱਕ ਰਾਣੀ ਨੇ ਮਹਿੰਗਾ ਦੁਸ਼ਾਲਾ ਦੀ ਮੰਗ ਕੀਤੀ। ਤੀਜੀ ਰਾਣੀ ਸੀ, ਉਹਨੇ ਸਾ ਲਿਖ ਕੇ ਕਾਗਜ਼ ਤੇ ਭੇਜਤਾ। ਅੱਛਾ, ਜਦੋਂ ਤਿੰਨੇ ਚਿੱਠੀਆਂ, ਕਿਉਂਕਿ ਪਹਿਲੋਂ ਪੁਰਾਣੀ ਗੱਲ ਹੈ, ਚਿੱਠੀਆਂ ਨਾਲ ਕੋਈ ਸੁਨੇਹਾ ਦਿੰਦੇ ਸੀ, ਅੱਜ ਹੋਰ ਸਿਸਟਮ ਹੈ, ਆਨਲਾਈਨ ਹੈ। ਸੋ ਦੋ ਚਿੱਠੀਆਂ ਤੇ ਪੜ੍ਹ ਲਈਆਂ, ਤੀਸਰੀ ਆ ਸਾ ਲਿਖਿਆ, ਸੱਸਾ ਤੇ ਨਾਲ ਕੰਨਾ, ਇਹ ਨਹੀਂ ਸਮਝ ਲੱਗੀ। ਸੋ ਰਾਜੇ ਦਾ ਜੋ ਵਜ਼ੀਰ ਸੀ ਬੀਰਬਲ ਵਰਗਾ, ਸਲਾਹਕਾਰ ਨਾਲ ਹੀ ਰਾਜ ਚੱਲਦਾ ਹੈ। ਘਰ ਦਾ ਸਲਾਹਕਾਰ ਮਾੜਾ ਹੈ, ਔਰਤ ਦਾ ਸਲਾਹਕਾਰ ਮਾੜੀ ਹੈ, ਨਹੀਂ ਇਹ ਘਰ ਨਹੀਂ ਚੱਲਣਾ। ਔਰਤ ਇੱਕ ਜੋ ਸਿਆਣੀ ਬੀਬੀ ਹੈ, ਘਰ ਨੂੰ ਲੈ ਉੱਚੀਆਂ ਉਡਾਰੀਆਂ 'ਚ ਲਏਗੀ। ਔਰਤ ਦਾ ਬਹੁਤ ਹੱਥ ਹੁੰਦਾ ਹੈ। ਠੀਕ ਹੈ। ਸੋ ਮੰਤਰੀ ਨੇ ਕਿਹਾ, ਰਾਜਨ ਜੀ ਇਹ ਕੀ ਲਿਖਿਆ ਹੈ? ਕਹਿੰਦੇ ਸਾ ਲਿਖਿਆ ਹੈ। ਕਹਿੰਦੇ ਕਾਗਜ਼ ਕੀ ਕਿਹੜੇ ਰੰਗ ਦਾ ਹੈ? ਰਾਜਨ ਕਹਿੰਦਾ ਕਾਗਜ਼ ਹੈ ਲਾਲ। ਮੰਤਰੀ ਕਹਿੰਦਾ ਲਾਲ ਸਾ ਲਿਖੀ ਹੈ। ਠੀਕ ਹੈ। ਜਦੋਂ ਆਪਣੇ ਮਹਿਲਾਂ 'ਚ ਵਾਪਸ ਆਇਆ ਰਾਜਾ, ਜਿਹੜੀ ਪਟਰਾਣੀ ਰਾਣੀ ਨੇ ਸਾਹ ਲਿਖਿਆ ਸੀ, ਉਹਦੇ ਮਹਿਲਾਂ 'ਚ ਚਲਾ ਗਿਆ। ਦੂਸਰੀਆਂ ਨੇ ਬਹੁਤ ਦੁੱਖ ਮਨਾਇਆ, ਸਾਡੇ ਮਹਿਲ 'ਚ ਨਹੀਂ ਆਏ ਤੁਸੀਂ, ਤੁਸੀਂ ਸਾਡੇ ਮਹਿਲ 'ਚ ਨਹੀਂ ਆਏ। ਉਹ ਕਹਿੰਦੇ, ਤੁਸੀਂ ਮੇਰੀ ਤੇ ਮੰਗ ਹੀ ਨਹੀਂ ਕੀਤੀ, ਤੁਹਾਨੂੰ ਕੀਮਤੀ ਦੁਸ਼ਾਲਾ ਮਿਲ ਗਿਆ, ਤੁਹਾਨੂੰ ਨੌ ਲੱਖਾ ਹਾਰ ਮਿਲ ਗਿਆ। ਇਹ ਪਟਰਾਣੀ ਨੇ ਮੇਰੀ ਮੰਗ ਕੀਤੀ, ਲਾਲਸਾ। ਜਦੋਂ ਪਰਮੇਸ਼ਰ ਆ ਜਾਣਾ ਹੈ, ਅੱਲਾ ਆ ਜਾਣਾ ਹੈ, ਵਾਹਿਗੁਰੂ ਆ ਜਾਣਾ ਹੈ, ਜੋ ਸਾਰਿਆਂ ਨੂੰ ਚਲਾਉਣ ਵਾਲਾ ਹੈ, ਸਾਰਾ ਕੁਝ ਆ ਜਾਣਾ ਹੈ। ਠੀਕ ਹੈ, ਜੋ ਪਰਮੇਸ਼ਰ ਦਾ ਹੈ ਉਹ ਸਿੱਖ ਦਾ ਹੈ। ਚੇਲਾ ਬਣਨਾ ਪਏਗਾ, ਗੋਲਾ ਬਣਨਾ ਪਏਗਾ, ਚਾਕਰੀ ਕਰਨੀ ਪਏਗੀ। ਅੱਛਾ, ਇੱਕ ਤਕੜੀ 'ਚ ਸੱਚ ਦੇ ਵੱਟੇ ਹਨ ਪਲੜੇ 'ਚ, ਦੂਸਰੇ ਪਾਸੇ ਵਜਨ ਤੋਲਣਾ ਹੈ। ਠੀਕ ਹੈ, ਵਿੱਚ ਝੂਠ ਹੈ, ਝੂਠ ਚੁੱਕਣਾ ਪਏਗਾ ਹੌਲੀ ਹੌਲੀ, ਸੱਚ ਦੇ ਬਰਾਬਰ ਸੱਚ ਆਏਗਾ। ਆਖਰ ਸੱਚ ਦੀ ਜਿੱਤ ਹੋਏਗੀ, ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਕੀ ਪ੍ਰਾਪਤ ਕਰਨਾ ਹੈ? ਸਤਿ ਸ੍ਰੀ ਅਕਾਲ ਦੀ ਬੁਝਾਰਤ ਬੁੱਝਣੀ ਪਏਗੀ। ਸੱਤ ਕੀ ਹੈ? ਜੋ ਸਦਾ ਆਪਣੇ ਆਪ ਚੱਲ ਰਿਹਾ ਹੈ, ਆਪਣੇ ਆਪ 'ਚ ਪਾਵਰਫੁੱਲ ਹੈ, ਕਿਸੇ ਤੋਂ ਸਲਾਹ ਨਹੀਂ ਲੈਂਦਾ। ਸ੍ਰੀ ਜਿਵੇਂ ਮੋਬਾਈਲ ਹੈ, ਉਹਨੂੰ ਜੋ ਉਪਦੇਸ਼ ਦਿੰਦੇ ਹਾਂ ਉਹੀ, ਜੇ ਕਹੀਏ ਚਮਕੀਲੇ ਦੇ ਗਾਣੇ, ਉਹ ਉਹੀ ਚਮਕੀਲੇ ਦੇ ਆਉਣਗੇ, ਕੀਰਤਨ ਨਹੀਂ ਆਉਣਾ ਭਾਈ ਨਿਰਮਲ ਸਿੰਘ ਜੀ ਦਾ। ਜੋ ਉਹਨੂੰ ਉਪਦੇਸ਼ ਦੇਣਾ ਹੈ, ਸ੍ਰੀ ਉਹ ਹੈ। ਸਾਡੇ ਉੱਪਰ ਮਨ ਹੈ, ਇਹ ਖੋਪਰੀ ਹੈ, ਇਹ ਸ੍ਰੀ ਹੈ, ਜੋ ਉਪਦੇਸ਼ ਦਿਆਂਗੇ ਉਹੀ ਆਏਗਾ। ਅਕਾਲ ਕੀ ਹੈ? ਕਾਲ ਹੈ ਮੌਤ, ਜਿਹਦਾ ਅੰਤ ਹੈ। ਅਕਾਲ ਹੈ ਜੋ ਸਦਾ ਰਹਿਣ ਵਾਲਾ ਹੈ। ਕੋਈ ਗੱਲ ਪੁੱਛਣੀ ਹੈ, ਕਿਹਨੂੰ ਪੁੱਛੀਏ? ਆ ਆਕਾਸ਼ ਤੇ ਸਤੀਆਂ ਤੋਂ ਇਹਨੂੰ ਪੁੱਛਦੇ ਹਾਂ। ਇਹ ਪੰਜਵਾਂ ਸਾਡਾ ਤੱਤ ਹੈ ਸਰੀਰ ਦਾ ਆਕਾਸ਼, ਮਨ। ਜੇ ਚੀੜ ਫਾੜ ਕਰਾਂਗੇ, ਆਪਰੇਸ਼ਨ ਨੇ ਕਰਾਂਗੇ, ਅੰਦਰੋਂ ਨਹੀਂ ਮਨ ਲੱਭਣਾ। ਇਹ ਸਾਡੀ ਸੋਚ ਹੈ, ਚੌਵੀ ਘੰਟੇ ਚੱਲਣ ਵਾਲੀ ਮਸ਼ੀਨ ਹੈ। ਮਨ ਚੱਲੇਗਾ, ਇਹ ਸੁੱਤਿਆਂ ਵੀ ਚੱਲੇਗਾ। ਸੁਚੇਤ ਹੋਣਾ ਪਏਗਾ, ਗੁਰਮੁਖ ਬਣਨਾ ਪਏਗਾ, ਗੁਰਮਤਿ ਦੀ ਗੱਲ ਕਰਨੀ ਪਏਗੀ। ਫਿਰ ਤੂੰ ਬਾਹਰ ਨੇ ਅੰਦਰ ਨਾਲ ਜੁੜਨਾ ਹੈ। ਅੱਛਾ, ਬਾਹਰੋਂ ਸੂਰਜ ਹੈ, ਸੂਰਜ ਸਾਰਿਆਂ ਨੂੰ ਚਲਾ ਰਿਹਾ ਹੈ। ਅਸੀਂ ਭੋਜਨ ਛਕਿਆ, ਸੂਰਜ ਨੇ ਬਣਾਇਆ, ਅੰਦਰ ਤਾਕਤ ਆਏਗੀ ਸੂਰਜ ਦੀ। ਸੋ ਇੱਕ ਚੰਗੀ ਗੱਲ ਆਉਂਦੀ ਹੈ, ਚੜ੍ਹਦੀ ਕਲਾ ਵਿੱਚ ਮਨ ਹੋ ਜਾਂਦਾ ਹੈ।
ਇੱਕ ਬੋਲ ਆਇਆ, ਸ਼ਬਦ ਆਇਆ ਢਹਿੰਦੀ ਕਲਾ ਦਾ, ਸਰੀਰ ਬੇਜਾਨ ਹੋ ਗਿਆ। ਨਿੱਕੇ ਨਿੱਕੇ ਸੈੱਲ ਸਰੀਰ ਨੂੰ ਚਲਾ ਰਹੇ ਹਨ, ਨਿੱਕੇ ਨਿੱਕੇ ਕੀੜੇ। ਇਹ ਜੇ ਮੈਂ ਖੜਾ ਹਾਂ ਖੜਾ ਹਾਂ ਇਹ ਵੀ ਸੈੱਲ ਕਰਕੇ ਹੈ। ਜਿਵੇਂ ਇੱਟਾਂ ਨਾਲ ਮਕਾਨ ਖੜਾ ਹੈ ਨਾ, ਇਹ ਸਾਢੇ ਚਾਰ ਲੱਖ ਸੈੱਲ ਚਾਹੀਦੇ ਹਨ, ਨਹੀਂ ਤੇ ਸੋਚ ਕਿਰਿਆ ਵੀ ਨਹੀਂ ਹੋਣੀ। ਜੇ ਇੱਟਾਂ ਹੀ ਨਾ ਹੋਣਗੀਆਂ, ਛੱਤ ਕਿਵੇਂ ਰਹੇਗਾ? ਆਕਾਸ਼ ਰੂਪ ਸਾਡਾ ਮਨ ਹੈ। ਮਨ ਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ। ਅੱਗੇ ਚਾਰ ਵੱਡੇ ਦਫ਼ਤਰ ਹਨ, ਮਨ, ਚਿੱਤ, ਬੁੱਧ, ਹੰਕਾਰ। ਅੱਗੇ ਫਿਰ ਫਿਰ ਨੌ, ਅੱਗੇ ਫਿਰ ਵੱਡੇ ਦਫ਼ਤਰ ਹਨ। ਕਦੀ ਸੁਗੰਧ ਆਉਂਦੀ ਹੈ, ਕਦੀ ਫੀਲਿੰਗ ਆਉਂਦੀ ਹੈ, ਕਦੀ ਦਸਾਂ ਆਕਾਸ਼ 'ਚ ਆਉਂਦਾ ਹੈ, ਕਦੀ ਰਾਜਾ ਬਣਦਾ ਹੈ, ਕਦੀ ਭਿਖਾਰੀ ਬਣਦਾ ਹੈ। ਸਾਰਾ ਉਹਦਾ ਆਪ ਹੀ ਖੇਲ ਹੈ। ਦੋਹਾਂ ਸਿਰਿਆਂ ਦਾ ਆਪ ਮਾਲਕ ਹੈ, ਆਪ ਹੀ ਮੂਰਖ ਆਪ ਸਿਆਣਾ, ਸਭ ਕੁਝ ਵਰਤਦਾ ਉਹਦਾ ਭਾਣਾ। ਦੋਹਾਂ ਸਿਰਿਆਂ ਦਾ ਆਪ ਹੀ ਹੈ ਉਹ। ਹਾਨੀ ਲਾਭ, ਨਰ ਮਾਦਾ, ਦਿਨ ਰਾਤ, ਇਹ ਪੁੰਨ ਪਾਪ, ਨਰਕ ਸੁਰਗ ਸਭ ਇੱਕ ਇੱਕ ਹੈ। ਇੱਕ ਦੀ ਵਿਆਖਿਆ ਕਰਨੀ ਪਏਗੀ, ਇੱਕ ਨੂੰ ਸਮਝਣਾ ਪਏਗਾ ਜੀ। ਇੱਕ ਕੀ ਹੈ? ਪਰਮੇਸ਼ਰ ਕੀ ਹੈ? ਪਰਮੇਸ਼ਰ ਇੱਕ ਬੁਝਾਰਤ ਹੈ, ਬਿਰਲੇ ਨੂੰ ਸਮਝ ਆਏਗੀ ਜੀ। ਇਉਂ ਕਹਿ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਉਹ ਮੁਲਕ ਹੈ। ਠੀਕ ਹੈ, ਇਹ ਲੋਹਾ ਉੱਡੇਗਾ। ਅੱਛਾ, ਦੇਖ ਲਓ, ਅਕਲ ਨਾਲ ਉੱਡ ਰਿਹਾ ਹੈ ਨਾ ਜਹਾਜ਼। ਠੀਕ ਹੈ, ਮਨ ਚ ਤਾਕਤ ਹਨ। ਪਹਿਲੋਂ ਅਸੀਂ ਨੌਵਾਂ ਹੱਥਾਂ ਦਾ, ਦੰਦਾਂ ਦਾ ਹਥਿਆਰ ਬਣਾਇਆ, ਫਿਰ ਸਲੋਤਰ ਬਣਾਇਆ, ਫਿਰ ਤਲਵਾਰ। ਇਹ ਤਲਵਾਰ ਤੇ ਸਦੀਆਂ ਤੋਂ ਹੈ, ਕਈ ਕਈ ਸਾਲਾਂ ਪਹਿਲਾਂ। ਠੀਕ ਹੈ, ਸਾਨੂੰ ਸ਼ਸਤਰ ਦਿੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪਹਿਲੋਂ ਵੀ ਇਹ ਤਲਵਾਰ ਸੀ। ਇਹ ਕਹਿੰਦੇ ਪੰਜ ਪਿਆਰੇ, ਕੋਈ ਯੂਪੀ ਤੋਂ, ਕੋਈ ਕਰਨਾਟਕਾ ਤੋਂ, ਕੋਈ ਉੜੀਸਾ ਤੋਂ, ਕੋਈ ਕਿਤੋਂ। ਤੂੰ ਭਈਏ ਭਈਏ ਨਾ ਕਰੋ, ਸਾਂਝੀ ਗੱਲ ਕਰਨੀ ਪਏਗੀ, ਸਾਰੇ ਸਮੁੱਚੀ ਗੱਲ ਕਰਨੀ ਪਏਗੀ। ਗੁਰਬਾਣੀ ਸਾਰਿਆਂ ਨੂੰ ਸਾਂਝਾ ਉਪਦੇਸ਼ ਦੇ ਰਹੀ ਹੈ, ਭਈਆ ਭਈਆ ਨਾ ਕਰੋ। ਜਦੋਂ ਸ੍ਰੀ ਪਟਨਾ ਸਾਹਿਬ ਅਵਤਾਰ ਧਾਰਿਆ, ਉਹ ਕਹਿਣਗੇ ਸਾਡੇ ਗੁਰੂ ਹਨ। ਨਹੀਂ, ਜਿੱਤ ਹਾਰ ਜਾਏਗਾ ਬਾਜੀ ਤੂੰ। ਪੰਜ ਪਿਆਰੇ ਕਿੱਥੋਂ ਕਿੱਥੋਂ ਦੇ ਸੀ? ਬਾਹਰਲੀਆਂ ਸਟੇਟਾਂ ਤੋਂ ਹਨ ਚਾਰ। ਤੂੰ ਨਿਰੀ ਛੋਟੀ ਗੱਲ ਕਰਦਾ ਹੈ।
ਸੋ ਆਪਣੇ ਆਪ ਨੂੰ ਸਮਝਣਾ ਪਏਗਾ। ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ, ਇਸਤਰੀ ਚਾਹੇ ਮਰਦ ਹੈ, ਅਸੀਂ ਮਨੁੱਖ ਹਾਂ, ਸਾਡੀ ਜਾਤ ਇੱਕੋ ਹੀ ਹੈ ਜੀ। ਸਮੁੱਚੀ ਗੱਲ ਕਰਨੀ ਪਏਗੀ। ਦੋ ਹਜ਼ਾਰ ਤੀਹ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। ਗੱਲਾਂ ਨਾਲ ਗੱਲ ਨਹੀਂ ਬਣਨੀ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ। ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇ ਫਤਿਹ।